ਤੂੰ ਤਾਂ ਉੱਧਰ ਜਾ ਸੁਖਵਿੰਦਰ।
ਸਿਮਨ ਤੂੰ ਬਾਈ
ਨਾ ਆਣਾ ਆਣਾ, ਚੱਲ ਸ਼ੁਰੂ।
ਮਾੜਾ ਜੀ ਜੁੜ ਕੇ ਬੰਦੇ ਦੱਸ ਮੈਨੂੰ ਬਾਈ, ਐ ਨਹੀਂ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਉਰੇ ਉਰੇ ਲਾ ਕੇ ਰੱਖ
ਇੱਕ ਮਿੰਟ, ਬੰਦੇ ਜੋੜ ਲੈਣ ਤੱਕ ਤੁਸੀਂ ਖੜ ਜਾਓ।
ਲਓ ਦੂਰ ਆ ਗਿਆ, ਖੜ ਉੱਥੇ, ਉਧਰ ਖੜ ਬਈ, ਖੜ ਜਾਓ ਬਈ ਸਾਰੇ, ਇੱਧਰ ਖੜ ਜਾਓ, ਖੜ ਜਾਓ।
ਤੂੰ ਇੱਧਰ ਆ ਬਾਈ, ਖੜ ਜਾ, ਜੁੜ ਕੇ ਬੰਦੇ।
ਹਾਂ ਜੁੜ ਗਏ, ਖੜ ਜਾ,
ਲਓ ਜੀ, ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਬੰਬੇ 'ਚ ਤਾਜ ਹੋਟਲ ਆ ਨਾ, ਉਵੇਂ ਸਾਡੇ ਪੰਜਾਬੀਆਂ ਨੇ ਆ ਟਰਾਲੀ ਬਣਾ ਕੇ ਲਿਆਂਦੀ ਆ। ਇਹ ਜਮਾ ਤਾਜ ਹੋਟਲ ਵਰਗੀ ਬਣਾਈ ਵੀ ਆ, ਸਾਰੀ ਸਹੂਲਤ ਆ, ਉਹ ਮੈਂ ਤੁਹਾਨੂੰ ਦਿਖਾਉਣਾਗਾ। ਪਹਿਲਾਂ ਤਾਂ ਤੁਹਾਨੂੰ ਮੈਂ ਇਹ ਦੱਸਦਾ ਵੀ ਸੰਘਰਸ਼ ਦੀ ਜਿੱਤ ਜਿੱਤ ਦੇ ਜਿਹੜੇ ਨਿਸ਼ਾਨ ਆ ਉਹ ਪੱਕੇ ਹੋ ਚੁੱਕੇ ਆ। ਮੈਂ ਦੱਸਾਂ ਕਿਵੇਂ ਹੋ ਚੁੱਕੇ ਆ ਪੱਕੇ, ਆਹ ਦਿਖਾਉਣਾ। ਆਹ ਦੇਖੋ ਬਾਈ, ਲੱਖੇ ਦੀਆਂ ਫੋਟੋਆਂ ਛਪਣ ਲੱਗ ਗਈਆਂ। ਜਿਹੜੇ ਵੀ ਬੰਦੇ ਲੜਾਈ 'ਚ ਲੜ ਰਹੇ ਆ, ਸਾਰਿਆਂ ਦੀਆਂ ਨੌਜਵਾਨ ਮੁੰਡੇ ਫੋਟੋਆਂ ਛਪਾਉਣ ਲੱਗ ਗਏ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਪਾਸੇ, ਆਹ ਦੇਖੋ ਸਾਡੇ ਪੰਜਾਬੀ ਮਾਂ ਬੋਲੀ, ਆਹ ਜਿਹੜਾ ਨਕਸ਼ਾ ਗਾ ਸਾਡੇ ਪੁਰਾਣੇ ਪੰਜਾਬ ਦਾ ਨਕਸ਼ਾ ਗਾ।
ਮਹਾ ਪੰਜਾਬ, ਮਹਾ ਪੰਜਾਬ।
ਹਰਿਆਣਾ, ਹਿਮਾਚਲ ਜੋ ਵੀ ਸਾਡੇ ਨਾਲ ਹੁੰਦਾ ਸੀਗਾ ਪਹਿਲਾਂ, ਬਾਅਦ ਚ ਇਹਨਾਂ ਨੇ ਟੋਟੇ ਕਰਤੇ ਸੀ ਉੱਨੀ ਸੌ ਛਿਆਹਠ ਚ। ਇਹ ਸਾਡੇ ਪੁਰਾਣੇ ਪੰਜਾਬ ਦਾ ਨਕਸ਼ਾ ਗਾ। ਇਹ ਝੰਡਾ ਲੱਗਿਆ ਵਾ ਟਰੈਕਟਰ ਤੇ, ਆਹ ਦੂਜਾ ਝੰਡਾ ਬਈ ਪਾਸੇ ਦੀ ਸਾਡੀ ਮਾਂ ਬੋਲੀ ਪੰਜਾਬੀ, ਉਹਦਾ ਝੰਡਾ ਗਾ।
ਮਾਰ ਕੇ ਸੈੱਟ ਕਰਦਾ ਹਾਂ।
ਲਾ ਸਹੀ ਆ, ਲਾ ਕਰ
ਆ ਦੇਖੋ ਗੁਰਮੁਖੀ ਭਾਸ਼ਾ ਬਈ।
ਸਾਡੀ ਪੰਜਾਬੀ ਮਾਂ ਬੋਲੀ। ਤੇ ਆਹ ਸਾਡੇ ਪੁਰਾਣੇ ਪੰਜਾਬ ਦਾ ਨਕਸ਼ਾ, ਜਦੋਂ ਸਾਡੇ ਵਿੱਚ ਹਰਿਆਣਾ, ਹਿਮਾਚਲ, ਜੰਮੂ ਸਾਰਾ ਵਿੱਚ ਹੁੰਦਾ ਸੀਗਾ, ਜਦੋਂ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀਗਾ, ਉਹ ਤੋਂ ਬਾਅਦ ਜਿਹੜੇ ਉੱਨੀ ਸੌ ਛਿਆਹਠ ਚ ਟੋਟੇ ਹੋਇਆ ਜਾਂ ਪਾਕਿਸਤਾਨ ਵੰਡਿਆ ਗਿਆ, ਉਹ ਤੋਂ ਬਾਅਦ ਜਿਹੜਾ ਪੰਜਾਬ ਸੀਗਾ ਉਹਦਾ ਨਕਸ਼ਾ ਹੈਗਾ। ਤੇ ਆ ਸਾਡਾ ਟਰੈਕਟਰ ਤਾਜ ਹੋਟਲ ਵਰਗਾ ਜਿਹੜੇ ਮੁੰਡੇ ਲੈ ਕੇ ਆਏ ਆ, ਮੁੰਡਾ ਗੋਲੂ ਆ ਜਾ ਗੋਲੂ, ਆਹ ਮੁੰਡੇ ਤਿਆਰ ਕਰਾ ਕੇ ਲਿਆ ਟਰਾਲੇ। ਹੋਰ ਬਾਈ ਕਿੱਥੇ ਤੇਰੇ ਨਾਲ ਨੇ?
ਹਾਂ, ਉਹ ਬਾਈ ਅੰਦਰ ਬੈਠੇ ਆ, ਦਿਖਾਈ ਜਾਂਦੇ ਆ, ਬੈਠੇ ਆ।
ਆ ਸਾਰੇ ਦਾ ਸਹਿਯੋਗ ਆ, ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਇਹਤੇ ਸਪੀਕਰ ਵੀ ਲੱਗਿਆਗਾ, ਕੁੱਲ ਸਹੂਲਤ ਆ ਮੁੰਡਿਆਂ ਦੇ। ਤੁਹਾਨੂੰ ਮੈਂ ਦਿਖਾਉਣਾ ਵੀ ਕਿੰਨਾ ਜਨੂਨ ਹੋਇਆ ਪਿਆ ਮੁੰਡਿਆਂ ਨੂੰ। ਆਹ ਦੇਖੋ ਮੁੰਡਿਆਂ ਨੂੰ ਜਨੂਨ ਦੇਖੋ, ਆਹ ਪੰਜਾਬੀ ਮਾਂ ਬੋਲੀ ਦੇ ਦੇਖੋ ਇੱਧਰ। ਇਸ ਟਾਈਮ ਯਾਰ ਪੰਜਾਬ ਨਵੀਆਂ ਪਰਤਾਂ ਪਾ ਰਿਹਾ, ਨਵੀਆਂ ਨੀਹਾਂ ਧਰ ਰਿਹਾ। ਹੋਰ ਸਾਰਾ ਕੁਝ ਤੁਹਾਨੂੰ ਦਿਖਾਉਣਾ। ਚੱਲ ਆ ਬਈ, ਆ ਲੈ ਚੱਲ, ਆ ਦੂਰੋਂ ਦਿਖਾ ਮਾੜਾ ਜਿਹਾ। ਆਹ ਦੇਖੋ ਇਹ ਗੋਲੂ ਕਿੰਨੇ ਕਿੰਨੇ ਫੁੱਟ ਲੰਬਾ ਬਈ ਇਹ?
ਇਹ ਬਾਈ ਰੰਧਾਵੇ ਤੀਹ ਫੁੱਟ ਲੰਮਾ ਹੈ।
ਆਹ ਦੇਖੋ ਬਈ, ਮੈਂ ਕੌਣ ਕਰੀ,
ਹਾਂਜੀ, ਹੁਣ ਇਹ ਕਰ ਲੈ।
ਹਾਂ ਆ ਬੋਲੀ ਮੜਿਆ। ਆ ਆ ਦੇਖੋ ਮਾਈਕ ਦੀ ਮਾਈਕ ਦੀ ਵੀ ਸਹੂਲਤ ਆ, ਜਿੱਥੇ ਮਰਜ਼ੀ ਇਹ ਸਟੇਜ ਲਾ ਲੈਣ। ਜੇ ਕੱਲ ਨੂੰ ਇਹਨਾਂ ਨੂੰ ਕੋਈ ਪੁਲਿਸ ਤੰਗ ਕਰਦੇ ਆ, ਕੁਝ ਵੀ ਕਰਦੇ ਆ, ਮਾਈਕ 'ਚ ਬੋਲ ਕੇ ਬੰਦੇ ਇਕੱਠੇ ਕਰ ਸਕਦੇ ਆ। ਫੁੱਲ ਸਹੂਲਤ ਆ। ਦੇਖੋ ਕਿੰਨਾ ਤੀਹ ਫੁੱਟ ਲੰਬਾ ਗੋਲੂ ਇਹ, ਤੀਹ ਫੁੱਟ ਲੰਬਾ।
ਤੀਹ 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 ਫੁੱਟ, ਤੀਹ ਫੁੱਟ ਲੰਮਾ।
ਤੁਹਾਨੂੰ ਵਿੱਚੋਂ ਦਿਖਾਉਣੇ ਆ।
ਆਹ ਤੁਹਾਨੂੰ ਦਿਖਾਉਣੇ ਆ ਲਗਜ਼ਰੀ ਟਰਾਲਾ ਤਾਜ ਹੋਟਲ ਬੰਬੇ ਵਰਗਾ ਦਿਖਾਉਣੇ ਆ।
ਆ ਰੰਧਾਵੇ ਲਾਈ ਲੰਘਿਆ ਜਾਂ ਫੋਨ ਫੜਾ ਦੇ ਰਾ।
ਇੱਕ ਮਿੰਟ ਫੜਾ ਦੇ।
ਆ ਲੈ ਖੜ ਜਾ।
ਮੈਂ ਕੀ ਲੜਦਾ ਵੀ ਕੰਮ ਘਰ।
ਚਲੋ ਆ ਐਂ ਦਿਖਾ ਦਿੰਦੇ ਆ। ਆਹ ਦੇਖੋ ਬਾਈ, ਮੁੰਡਿਆਂ ਦੇ ਸੋਫੇ ਲਾਏ ਵੇ ਆ ਦੇਖੋ।
ਤਾਂ ਸਿਰ ਨਾ ਮਰਾ ਲਈ ਰੰਧਾਵੇ। ਗਾਂ ਬੈੱਡ ਵੀ ਲੱਗੇ ਵੇ ਰੰਧਾਵੇ, ਦਿਖਾ ਦੀ ਮੜਾ।
ਹਾਂ, ਸਾਰਾ ਕੁਝ ਦਿਖਾਉਣੇ ਆ, ਸਾਰਾ ਕੁਝ।
ਆ ਨਾਲੇ ਮੁੰਡੇ ਨਸ਼ੇ ਵਾਲੇ ਲੱਗਦੇ ਰੰਧਾਵੇ, ਵਿਖਾਈ ਡੋਲੇ ਨੂੰ ਇਹਨਾਂ ਦੇ ਵੇਖ ਲੱਗਦੇ ਨਸ਼ੇ ਵਾਲੇ।
ਦੇਖੋ ਲਗਜ਼ਰੀ ਟਰਾਲਾ। ਹਾਂ ਮੁੰਡੇ ਦੇਖੋ, ਆਹ ਦੇਖੋ ਕਿੰਨੇ ਫੁੱਟ ਲੰਬਾ ਬਈ ਇਹ।
ਇਹ ਤੀਹ ਫੁੱਟ ਲੰਮਾ, ਪਾਣੀ ਦੀਆਂ ਪੇਟੀਆਂ ਰੰਧਾਵੇ, ਸਾਰਾ ਕੁਝ ਸਿਲੰਡਰ ਵੇਖੀ।
ਹਾਂ, ਆਹ ਦੇਖੋ ਸਹੂਲਤ, ਪਾਣੀ ਦੀਆਂ ਪੇਟੀਆਂ ਦੇਖੋ, ਦੇਖੋ ਸਿਲੰਡਰ, ਕੁਛ ਮਰਜ਼ੀ ਖਾ ਪੀ ਲਓ, ਬਣਾ ਲਓ। ਆਹ ਦੇਖੋ, ਹਾਂ ਆਹ ਸਾਰੀ ਸਹੂਲਤ ਆ।
ਬਹਿ ਕੇ ਗੱਲ ਕਰ ਰੰਧਾਵੇ।
ਇੱਧਰ ਦਾ ਸੀਸੂ ਕਾ ਮੋਢੇ ਤੋਂ ਨਸ਼ੇੜੀ ਕਹਿੰਦੇ ਆ।
ਹਾਂ ਆ ਜਾ ਬਈ ਯਾਰ, ਆਹ ਮੁੰਡੇ ਲਿਆਏ ਆ ਟਰਾਲਾ ਤਿਆਰ ਕਰਕੇ।
ਰੱਬੇ ਤੂੰ ਵੀ ਲਾਈ ਰਾਜੂ ਮੜਾ ਆ।
ਇਹਨਾਂ ਸਰੀਰ ਦੇਖੋ, ਦੇਖੋ ਸਰੀਰ ਆਹ ਦੇਖੋ, ਇਹ ਨਸ਼ੇੜੀ ਆ, ਇਹ ਨਸ਼ੇੜੀ ਆ, ਤੁਸੀਂ ਕਹਿੰਦੇ ਨਸ਼ੇੜੀ ਆ ਇਹ।
ਲੱਗਦੇ ਨਸ਼ੇ ਵਾਲੇ ਬਾਈ।
ਬਦਨਾਮ ਕੀਤਾ ਪਿਆ ਸਾਡਾ।
ਹਾਂ ਆਹ ਦੇਖੋ, ਇਹ ਨਸ਼ੇੜੀ ਆ। ਆਹ ਦੇਖੋ ਮੁੰਡੇ ਦੇ ਸਰੀਰ ਦੇਖੋ। ਆਹ ਬਾਈ ਗੋਲੂ ਵਰਗੇ ਲਿਆਏ ਆ ਟਰਾਲਾ ਤਿਆਰ ਕਰਕੇ। ਸਾਰੇ ਭਰਾਵਾਂ ਦਾ ਸੰਯੋਗ ਆ। ਕੁੱਲ ਸਹੂਲਤਾਂ ਸੋਫਿਆਂ ਤੋਂ ਲੈ ਕੇ ਮੈਕ ਤੋਂ ਲੈ ਕੇ ਕੁੱਲ ਚੀਜ਼ ਆ, ਤਾਜ ਹੋਟਲ ਵਰਗਾ ਗਾ। ਕਿਉਂ ਹੁਣ ਮੋਦੀ ਤੈਨੂੰ ਲੱਗੂਗਾ ਪਤਾ। ਕਿੰਨੇ ਮਹੀਨੇ ਰਾਸ਼ਨ ਲੈ ਕੇ ਆਉ ਬਈ?
ਬਾਈ ਛੇ ਮਹੀਨੇ ਦਾ ਬਾਈ।
ਛੇ ਮਹੀਨੇ ਬਈ।
ਬਾਕੀ ਟਰਾਲੇ ਹੋਈ ਜਾਂਦੇ ਆ ਮਗਰੋਂ, ਕਹਿੰਦੇ ਜੇ ਹੋਰ ਵੀ ਲੋੜ ਆ ਤਾਂ ਸਾਨੂੰ ਦੱਸੋ, ਅਸੀਂ ਲੈ ਆਉਣੇ ਆ, ਪਰ ਇੱਥੋਂ ਹਿੱਲਣਾ ਨਹੀਂ ਹੁਣ ਆਪਾਂ ਬਾਈ।
ਹਾਂ, ਛੇ ਮਹੀਨੇ ਛੇ ਮਹੀਨੇ ਰਾਸ਼ਨ ਲੈ ਕੇ ਆਏ ਹੋ, ਛੇ ਮਹੀਨੇ ਦਾ ਰਾਸ਼ਨ ਲੈ ਕੇ ਆਏ, ਕੁੱਲ ਚੀਜ਼ ਲੈ ਕੇ ਆਏ ਆ।
ਉਹ ਤਾਂ ਹਾਂ ਉਹਨਾਂ ਪ੍ਰਬੰਧ ਹੈ ਬਾਈ ਸਾਰਾ।
ਹੁਣ ਮੋਦੀ ਦੇਖ ਲੈ, ਇੱਥੇ ਨਵਾਂ ਪੰਜਾਬ ਵਸਾਤਾ। ਅਸੀਂ ਇੱਥੋਂ ਜਾਣਾ ਨਹੀਂ, ਅਸੀਂ ਜਿੱਤ ਕੇ ਜਾਵਾਂਗੇ। ਆ ਤੁਹਾਨੂੰ ਹੋਰ ਦਿਖਾਉਣਾ, ਸੋਫੇ, ਬੈੱਡ, ਸਾਰਾ ਕੁਝ, ਇਨਵਰਟਰ। ਆਹ ਦੇਖੋ ਸਿਲੰਡਰ, ਚਾਰ ਸਿਲੰਡਰ ਦੇਖ ਲਓ। ਆਹ ਦੇਖ ਲਓ ਟੈਚੀ ਕੇਸ, ਜਿਹੜੇ ਆਪਾਂ ਏਅਰਪੋਰਟ ਤੇ ਚੜ੍ਹਦੇ ਆ ਉਹ ਨਾਲ ਟੈਚੀ ਕੇਸ ਲਈ ਫਿਰਦੇ ਆ। ਆਹ ਦੋ ਇਨਵਰਟਰ, ਆਹ ਬੈਟਰੀਆਂ ਦੇਖੋ ਬਾਈ, ਪੰਜਾਬ ਦੁਬਾਰੇ ਇਤਿਹਾਸ ਲਿਖ ਰਿਹਾ ਆਪਣਾ। ਆਹ ਦੇਖੋ ਮੁੰਡਾ ਜਨੂਨ ਦੇਖੋ। ਤੁਸੀਂ ਕਹਿੰਦੇ ਨਸ਼ੇ ਕਰਦੇ ਆ, ਗਾਇਕਾਂ ਪਿੱਛੇ ਲੱਗ ਗਏ। ਆਹ ਦੇਖੋ, ਆਹ ਮੁੰਡੇ ਦੀ ਬਾਡੀ ਦੇਖੋ, ਦੇਖੋ ਆਹ ਨਸ਼ੇ ਕਰਦਾ ਹੈਗਾ, ਆਹ ਮੁੰਡਾ ਨਸ਼ੇ ਕਰਦਾ ਹੈਗਾ, ਬਾਡੀ ਦੇਖੋ।
ਕੋਈ ਵੀ ਨਹੀਂ ਕਰਦਾ ਬਾਈ, ਕੋਈ ਨਹੀਂ ਕਰਦੇ।
ਪੁਰਾਣਾ ਪੰਜਾਬ ਯਾਦ ਆ ਗਿਆ ਯਾਰ ਅੱਜ। ਆਹ ਦੇਖੋ ਸਹੂਲਤਾਂ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ। ਆ ਬਈ ਰਜਾਈਆਂ ਕੰਬਲ ਕਿੰਨੇ ਗੋਲੂ, ਰਜਾਈਆਂ ਕੰਬਲ ਕਿੰਨੀਆਂ?
ਹਾਂਜੀ
ਕੱਲੇ ਕੱਲੇ ਕੋਲੇ ਡਬਲ ਡਬਲ ਕੰਬਲ ਆ ਬਾਈ।
ਬਾਈ, ਕੱਲੇ ਕੱਲੇ ਕੋਲੇ ਆ ਬਾਈ।
ਡਬਲ ਡਬਲ
ਤੀਹ ਕੰਬਲ ਆ ਇਹ ਤੇ ਵੀਹ ਬੰਦੇ ਆਏ ਆ, ਤੀਹ ਕੰਬਲ ਆ, ਦਸ ਵੱਧ ਆ।
ਠੀਕ ਆ, ਠੀਕ ਆ,
ਜੇ ਕਿਸੇ ਭਰਾ ਨੂੰ ਕਈ ਵਾਰੀ ਲੋੜ ਹੁੰਦੀ ਇੱਥੇ ਮਾੜਾ ਮੋਟਾ ਦੇ ਦੇਈਦਾ ਬਾਈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੂੰ ਠੰਡ 'ਚ ਨਾ ਮਰੀ ਬਈ, ਕੋਈ ਚੱਕਰ ਨਹੀਂ, ਪ੍ਰਬੰਧ ਫੁੱਲ
ਫੁੱਲ ਪ੍ਰਬੰਧ ਆ ਬਾਈ ਪੂਰੇ ਯਾਰ, ਜਮਾ ਐਂਡ ਕਰਾਵਾਂਗੇ ਐਂਡ ਮੋਦੀ ਯਾਦ ਰੱਖੂਗਾ ਪੰਜਾਬੀ ਨਾਲ ਪੰਗਾ ਲਿਆ ਵਾ।
ਵੀਡੀਓ ਵੀਡੀਓ ਖਿੱਚ ਕੇ, ਹਾਂ ਜਿਹੜਾ ਵੀ ਬੰਦਾ ਕਿਸਾਨਾਂ ਦੇ ਵਿਸ਼ੇ ਤੇ ਲਾਈਵ ਹੁੰਦਾ, ਵੀਡੀਓ ਖਿੱਚ ਕੇ ਸ਼ੇਅਰ ਕਰਦਿਆ ਕਰੋ। ਭਰਾ ਬਣੇ, ਲਾਸਟ ਲੜਾਈ ਆ, ਹੋਣ ਦੀ ਲੜਾਈ ਆ। ਜੇ ਹਾਰ ਗਏ ਨਾ ਪਿੰਡ ਜਾਣ ਜੋਗਰੇ ਨਹੀਂ ਰਹਿਣੇ। ਆਹ ਦੇਖੋ ਬਾਈ, ਆਹ ਦਿਖਾਉਣੇ ਤੁਹਾਨੂੰ। ਆਹ ਦੇਖੋ ਲਗਜ਼ਰੀ ਟਰਾਲਾ। ਹੋਰ ਵੀ ਹਾਂ, ਆਹ ਦੇਖੋ ਲਗਜ਼ਰੀ ਟਰਾਲਾ, ਮਾਈਕ ਦੀ ਸਹੂਲਤ ਆ। ਤੇ ਆਹ ਮੁੰਡੇ ਦੇਖੋ ਨਵੀਆਂ ਪਰਤਾਂ ਪਾ ਰਹੇ ਨੇ। ਇਹਨਾਂ ਦੇ ਪੰਜਾਬੀ ਮਾਂ ਬੋਲੀ ਦੇ ਛਪਾਇਆ ਹੋਇਆ ਸਾਰਾ ਕੁਝ, ਲੋਗੋ ਲਾਏ ਹੋਏ ਆ। ਆਹ ਦੇਖੋ ਟਰੈਕਟਰ ਦਿਖਾਉਣੇ ਤੁਹਾਨੂੰ। ਆਹ ਮੂਹਰੇ ਦੋ ਝੰਡੇ ਆ, ਇੱਕ ਪੁਰਾਣੇ ਪੰਜਾਬ ਦਾ ਨਕਸ਼ਾ ਗਾ, ਇੱਕ ਗੁਰਮੁਖੀ ਮਾਂ ਬੋਲੀ ਆ। ਕਰੀ ਬਾਈ ਸਿੱਧਾ ਕੁਲਵਿੰਦਰ। ਆਹ ਦੇਖੋ,
ਰੰਧਾਵੇ ਇੱਕ ਬਾਹਰ ਲਾਈ।
ਆਹ ਦੇਖੋ, ਲਾ ਲਓ, ਲਾ ਲਓ ਸੋਫਾ ਲਾ ਲਓ। ਹਾਂ, ਆਪਾਂ ਧੁੱਪ 'ਚ ਵੀ ਬੈਠਣਾਗਾ, ਜਿਵੇਂ ਬਹਿੰਦੇ ਹੁੰਦੇ ਆਪਾਂ ਆ ਕੇ ਰਿਸ਼ਤੇਦਾਰੀ 'ਚ ਉਵੇਂ ਬੈਠੋ। ਆਹ ਦੇਖੋ ਪੁਰਾਣਾ ਪੰਜਾਬ ਸਾਡਾ।
ਬਈ ਜਿੱਤ ਕੇ ਜਾਣਾ ਮੋਦੀ ਨੂੰ।
ਹਾਂ, ਜਿੱਤ ਕੇ ਜਾਣਾ ਨਾ।
ਜਿੱਤ ਕੇ ਜਿੰਨਾ ਚਿਰ ਮਰਜ਼ੀ ਲੱਗ ਜੇ।
ਹੁਣ ਬੈਕ ਨਹੀਂ ਮੁੜਦੇ, ਜਾਂ ਗੋਲੀ ਵੱਜੂ ਜਾਂ ਜਿੱਤ ਕੇ ਜਾਵਾਂਗੇ।
ਕਿਸਾਨ ਜਥੇਬੰਦੀਆਂ ਆ, ਉਹਨਾਂ ਦੇ ਨਾਲ ਸਾਰਾ ਜ਼ਿਮੀਂਦਾਰ ਤਬਕਾ ਜਿੰਨਾ ਵੀ ਪੂਰੇ ਪੰਜਾਬ ਦਾ ਇੱਥੇ ਦਿੱਲੀ ਪਹੁੰਚ ਚੁੱਕਾ ਆ।
ਹਾਂ, ਹਾਂ ਹਾਂ ਹਾਂ।
ਬਾਕੀ ਤੁਹਾਡਾ ਰੰਧਾਵੇ ਵੀਰ ਦਾ, ਲੱਖੇ ਭਾਈ ਦਾ, ਬਾਕੀ ਵੀ ਜਿੰਨੇ ਉਹਨਾਂ ਦੇ ਨਾਲ ਇੱਕ ਮੰਤਰੀ ਭਾਈ ਸਾਡੇ ਨਾਲ ਆਏ ਹੋਏ ਆ, ਇਹਨਾਂ ਦਾ ਪੂਰਾ ਯੋਗਦਾਨ ਹੈ ਇਸ ਟਾਈਮ, ਪੂਰਾ ਕੰਮ ਮਚਿਆ ਹੋਇਆ ਆ।
ਹਾਂ, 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 ਹਾਂ।
ਮੈਂ ਇਹ ਬੇਨਤੀ ਕਰਦਾ, ਮੇਰੀ ਹੁਣੇ ਗੱਲ ਹੋਈ ਆ ਜਲੰਧਰ ਜਿੰਨੀ ਐਸੀ ਭਾਈਚਾਰੇ ਦੇ ਨਾਲ, ਉਹ ਵੀ ਕਹਿੰਦੇ ਅਸੀਂ ਸਾਰੇ ਤੁਹਾਡੇ ਨਾਲ ਆ।
ਹਾਂ, ਹਾਂ।
ਉਹ ਵੀ ਆ ਰਹੇ, ਸਾਰੇ ਦਿੱਲੀ ਪਹੁੰਚ ਰਹੇ ਆ।
ਹਾਂ।
ਤਾਂ ਮੈਂ ਇਹ ਹੱਥ ਜੋੜ ਕੇ ਸਾਰਿਆਂ ਨੂੰ ਇਹ ਬੇਨਤੀ ਕਰਦਾ, ਦਿੱਲੀ ਪਹੁੰਚੋ।
ਹਾਂ।
ਮੋਦੀ ਬੰਦਾ ਬਣ ਗਿਆ, ਜਿੱਦਾਂ ਚੂਹਾ ਇੱਕ ਲੁੱਕ ਕੇ ਖੁੱਡ 'ਚ ਵੜਿਆ ਹੋਇਆ ਆ, ਉਹਨੂੰ ਕੱਢ ਕੇ ਤੇ ਬਾਹਰ ਕਟਾਪਾ ਫਿਰਨ ਦੀ ਲੋੜ ਆ।
ਹਾਂ, ਹਾਂ।
ਐਨ ਕੰਮ ਮਚਿਆ ਹੋਇਆ ਆ।
ਹਾਂ।
ਕਿਸੇ ਗੱਲ ਦਾ ਇੱਥੇ ਫਿਕਰ ਕਰਨ ਦੀ ਲੋੜ ਨਹੀਂ, ਦਿੱਲੀ ਇੱਥੇ ਪਹੁੰਚੋ, ਜੰਗ ਆਪਾਂ ਜਿੱਤ ਲਈ ਆ।
ਹਾਂ। ਹਾਂ ਹਾਂ।
ਆਖਰੀ ਮੋੜ ਤੇ ਪਈ ਆ ਕਿ ਜੰਗ, ਜਿੱਦਾਂ ਰੰਧਾਵੇ ਭਰਾ ਨੇ ਕਿਹਾ ਆ ਵੀ ਜਾਂ ਜੰਗ ਜਿੱਤ ਕੇ ਜਾਵਾਂਗੇ ਜਾਂ ਗੋਲੀ ਖਾ ਕੇ ਜਾਵਾਂਗੇ।
ਹਾਂ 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 ਆਹੀ ਗੱਲ।
ਰੰਧਾਵੇ ਭਰਾ, ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਤੁਹਾਨੂੰ ਗੋਲੀ ਖਾਣ ਦੀ ਲੋੜ ਨਹੀਂ, ਇਹਨਾਂ 'ਚ ਦਮ ਹੈ ਨਹੀਂਗਾ ਗੋਲੀ ਮਾਰਨ ਦਾ, ਇਹ ਤਾਂ ਜੁੱਤੀਆਂ ਖਾਣਗੇ ਸਾਡੇ ਕੋਲ।
ਹਾਂ ਹਾਂ, ਠੀਕ ਹੈ, ਠੀਕ ਹੈ ਬਈ। ਉਹ ਸੋਫੇ ਲਾਤੇ ਆ, ਦਿਖਾਉਣੇ ਆ। ਆਹ ਦੇਖੋ ਸੰਘਰਸ਼ ਦੀ ਜਿੱਤ ਦੇ ਚਾਂਸ। ਆਹ ਦੇਖੋ, ਜਿਹੜੇ ਬੰਦੇ ਸੰਘਰਸ਼ ਲੜ ਰਹੇ ਆ, ਲੱਖਾ ਬਾਈ ਹੋਇਆ ਜਾਂ ਹੋਰ ਜਿਹੜਾ ਮਰਜ਼ੀ ਲਾ ਲਓ, ਜਿਹੜਾ ਕਿਸਾਨਾਂ ਲਈ ਲੜ ਰਿਹਾ, ਉਹਨਾਂ ਦੀਆਂ ਨੌਜਵਾਨ ਫੋਟੋਆਂ ਛਪਾਉਣ ਲੱਗੇ। ਇਹਨਾਂ ਨੂੰ ਤੁਸੀਂ ਚਿੱਟੇ ਕਹਿੰਦੇ ਸੀ, ਨਸ਼ੇੜੀ ਕਹਿੰਦੇ ਸੀ। ਆਹ ਦੇਖੋ, ਆਹ ਖੜਿਆ ਹਿੱਕ ਤੇ, ਦਿੱਲੀ ਦੀ ਹਿੱਕ ਤੇ ਖੜਿਆ, ਗੋਲੀਆਂ ਖਾਣ ਨੂੰ ਤਿਆਰ ਆ। ਆਹ ਦੇਖੋ, ਆਹ ਜਿਵੇਂ ਰਿਸ਼ਤੇਦਾਰੀ 'ਚ ਨਹੀਂ ਆਏ ਹੁੰਦੇ, ਆਹ ਬੈਠੇ ਆ। ਆਹ ਆਹ ਲਗਜ਼ਰੀ ਟਰਾਲੇ 'ਚ ਉਹਨਾਂ ਸੋਫੇ ਕੱਢ ਕੇ ਆ ਬੈਠੇ ਆ। ਆਹ ਬੈਠੇ ਆ ਮੁੰਡੇ, ਆਹ ਬੈਠੇ ਆ। ਆਹ ਦੇਖੋ, ਹਾਂ ਹਾਂ, ਇਹ ਮੋਦੀ ਦੇ ਜਵਾਈ ਬਣੇ ਬੈਠੇ ਆ, ਬੈਠੇ ਆ।
ਤਿਆਰੀ ਕਰ ਲੈ ਮੋਦੀਆ, ਤਿਆਰੀ ਕਰ ਲੈ, ਜਾਨਾਂ ਚੁੱਕੀ ਐ।
ਇਹ ਹੁਣ ਪਤਾ ਕੀ ਕਰਿਆ ਕਰਿਆ ਕਰਨਗੇ? ਠੰਡ 'ਚ ਅੰਦਰ ਰਿਹਾ ਕਰਨਗੇ ਰਾਤ ਨੂੰ, ਤੇ ਸਵੇਰੇ ਇਹ ਧੁੱਪ 'ਚ ਐ ਸੋਫੇ ਲਾ ਕੇ ਬੈਠਿਆ ਕਰਨਗੇ ਐ। ਉਹ ਵਿਚਾਲੇ ਮੇਜ਼ ਰੱਖਿਆ ਕਰੋ, ਮੇਜ਼ ਆ, ਇਹਦੇ ਜਵਾਈ ਬਣ ਕੇ ਇੱਥੇ ਰਹੋ, ਠੀਕ ਆ? ਆਹ ਦੇਖ ਲਓ ਬਾਈ, ਆਹ ਦੇਖ ਲਓ,
ਬਈ ਇੱਥੇ ਹੀ ਆ, ਛੇ ਮਹੀਨੇ ਲੱਗ ਜਾਣ, ਸਾਲ ਲੱਗ ਜਾ, ਇੱਥੇ ਹੀ ਬੈਠੇ ਆ।
ਆਹ ਸਾਲ ਸਾਲ ਦਾ ਰਾਸ਼ਨ ਲੈ ਕੇ ਆਏ ਮੁੰਡੇ।
ਕੋਈ ਚੱਕਰ ਨਹੀਂ ਬਾਈ ਯਾਰ।
ਠੀਕ ਆ, ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਤੇ ਠੀਕ ਆ ਬਾਈ, ਬਹੁਤ ਘੈਂਟ ਟਰਾਲਾ ਲੱਗਿਆਗਾ।